ਜੀ ਅੱਜ ਫਿਰ ਲੋਹੜੀ ਦੀ ਖੁਸ਼ਖਬਰੀ ਲੁਧਿਆਣੇ ਵਾਸੀਆਂ ਨੂੰ ਦਿੱਤੀ ਹੈ ਔਰ ਨਾਮ ਨਿਕਲੇ ਗਾਂਧੀ ਬ੍ਰਦਰ ਤੋਂ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ ਜੀ, ਬਹੁਤ ਮਿਹਨਤ ਕੀਤੀ ਸੀਗੀ। ਇਸ ਵਾਰ ਆਪਣੇ ਕੋਲ ਸੈਕਿੰਡ ਪ੍ਰਾਈਜ਼ ਕਰੋੜ ਦਾ ਆਇਆ ਲੋਹੜੀ ਮੱਕਰ ਸੰਕ੍ਰਾਂਤੀ ਬੰਪਰ 'ਚ, ਜਿਹਦਾ ਡਰਾਅ ਅੱਜ ਸੀਗਾ ਤੇ ਨੰਬਰ A series 'ਚ ਆਇਆ ਪੰਜ ਅੱਠ ਇੱਕ ਛੇ ਪੰਜ ਛੇ, ਇਹ ਜੋ ਕਿ ਗਾਂਧੀ ਬ੍ਰਦਰਸ ਲਾਟਰੀ ਲੁਧਿਆਣੇ ਤੋਂ ਵੇਚਿਆ ਗਿਆ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਵੀਰਾਂ ਨੂੰ। ਜਿਹਦਾ ਜਿਹਦਾ ਪ੍ਰਾਈਜ਼ ਆਇਆ, ਵਿਨਰ ਸਾਡੀ ਜਲਦੀ ਕੰਟੈਕਟ 'ਚ ਆਊਗਾ, ਜਲਦੀ ਮੀਡੀਆ 'ਚ ਲੈ ਕੇ ਆਵਾਂਗੇ।
ਤੇ ਲੱਗਦਾ ਜਿੱਦਾਂ ਵੀ ਲੋਹੜੀ ਬੰਪਰ ਹੋ ਗਿਆ, ਹਰ ਤਰ੍ਹਾਂ ਦਾ ਦੀਵਾਲੀ ਬੰਪਰ ਹੋ ਗਿਆ, ਦੁਸਹਿਰਾ ਬੰਪਰ ਹੋ ਗਿਆ ਤੇ ਸਿਕਸ ਮਾਰਤਾ। ਮੈਂ ਚੌਕੇ ਦੀ ਗੱਲ ਕੀਤੀ ਸੀ, ਸਿਕਸ ਮਾਰਤਾ ਤੁਸੀਂ ਇਸ ਵਾਰ।
ਬਿਲਕੁਲ, ਐਤਕੀ ਛੱਕਾ ਵੱਜਿਆ ਜੀ ਪੂਰਾ। ਸ਼ੁਰੂਆਤ ਹੋਈ ਆ ਕਰੋੜ ਦੇ ਨਾਲ, ਹਲੇ ਪੂਰਾ ਸਾਲ ਪਿਆ। ਐਤਕੀ ਬਾਰਾਂ ਦੇ ਬਾਰਾਂ ਨਾਮ ਕੱਢਣੇ ਆ, ਹਰ ਮਹੀਨੇ ਇੱਕ ਨਾਮ ਕੱਢਣਾ।
ਲਗਾਤਾਰ ਛੇ ਤਿਉਹਾਰਾਂ ਦਾ ਛੇ ਛੇ ਤੁਸੀਂ ਰਿਜ਼ਲਟ ਕੱਢਿਆ ਜੀ।
ਬਿਲਕੁਲ, ਲਗਾਤਾਰ ਛੇਵਾਂ ਪ੍ਰਾਈਜ਼ ਆਇਆ, ਬਹੁਤ ਵੱਡੀ ਗੱਲ ਹੈ। ਸ਼ਾਇਦ ਅੱਜ ਤੱਕ ਲਾਟਰੀ ਹਿਸਟਰੀ 'ਚ ਨਾ ਕੋਈ ਦਸ ਕਰੋੜ ਦਾ ਇਨਾਮ ਆਇਆ ਸੀ ਤੇ ਨਾ ਕਦੀ ਇਦਾਂ ਕਿਸੇ ਕੋਲ ਇਨਾਮ ਆਇਆ ਰਿਟੇਲਰ ਕੋਲੇ।
ਹਾਂਜੀ, ਕਿਹੜੀ ਜਗ੍ਹਾ ਨਿਕਲਿਆ ਨਾਮ ਤੇ ਉਹਨਾਂ ਨੇ ਪਤਾ ਲੱਗਿਆ ਜੀ?
ਹਲੇ ਇਹ ਦੱਸੂਗਾ ਥੋੜੇ, ਮਤਲਬ ਇੱਕ ਅੱਧੇ ਦਿਨ ਤੱਕ ਤੁਹਾਨੂੰ ਵਿਨਰ ਮਿਲਾਵਾਂਗੇ। ਇਹ ਥੋੜੀ ਇਹ ਜਿਹੜੀ ਡਿਟੇਲ ਹੁੰਦੀ ਹੈ, ਥੋੜੀ ਪਰਸਨਲ ਹੁੰਦੀ ਹੈ, ਦੱਸੀ ਨਹੀਂ ਜਾਂਦੀ ਕਿਉਂਕਿ ਇਨਾਮ ਦਾ ਮਸਲਾ।
ਤੇ ਡਿਟੇਲ ਕੀ ਹੈ ਭਾਜੀ ਜਿਹੜਾ ਰਿਜ਼ਲਟ ਨਿਕਲਿਆ?
ਰਿਜ਼ਲਟ ਨਿਕਲਿਆ ਜੀ ਸਾਡੇ ਕੋਲ, ਪਹਿਲਾਂ ਸੈਕੰਡ ਪ੍ਰਾਈਜ਼ ਆਇਆ ਕਰੋੜ ਦਾ ਤੇ ਪੰਜਵਾਂ ਪ੍ਰਾਈਜ਼ ਆਇਆ ਪੰਜ ਲੱਖ ਰੁਪਏ ਦਾ। ਵਿਨਰ ਜਲਦੀ ਲੈ ਕੇ ਆਵਾਂਗੇ ਦੋਨੋਂ।
ਦੋਨੋਂ ਦੇ ਪ੍ਰਾਈਜ਼ ਤੁਹਾਡੇ ਨਿਕਲੇ ਆ ਜੀ?
ਦੋਨੋਂ ਪ੍ਰਾਈਜ਼ ਆਇਆ ਜੀ ਗਾਂਧੀ ਬ੍ਰਦਰਜ਼ ਲਾਟਰੀ ਤੋਂ।
ਕਿ- ਕਿਹੜੀ ਜਗ੍ਹਾ ਭਾਜੀ ਇਹ proper?
Shop number ਪਚਵੰਜਾ, G T B market, clock tower, ਲੁਧਿਆਣੇ ਦੀ ਜਿਹੜੀ ਮੇਨ ਕਹਿੰਦੇ ਆ ਜਿੱਥੇ ਬਾਹਰ ਰਸ਼ ਲੱਗਿਆ ਹੋਇਆ, ਉਹੀ ਸਾਡੀ ਦੁਕਾਨ ਹੈ ਜੀ। ਹਾਂਜੀ,
ਲੱਗਦਾ ਵੀ ਲੁਧਿਆਣੇ 'ਚ ਠੇਕਾ ਲੈ ਲਿਆ ਲੱਡੂ ਵੰਡਣ ਦਾ।
ਚਲੋ ਬਾਬਾ ਮਿਹਰ ਕਰੀ ਜਾਵੇ, ਇਦਾਂ ਹੀ ਠੇਕਾ ਆਪਣੇ ਆਪਣੇ ਕੋਲ ਹੀ ਰਵੇ ਹਮੇਸ਼ਾ, ਕਿਸੇ ਹੋਰ ਕੋਲ ਨਾ ਜਾਵੇ।
ਭਾਜੀ ਅੱਜ ਫਿਰ ਲੋਹੜੀ ਦੀ ਖੁਸ਼ਖਬਰੀ ਲੁਧਿਆਣੇ ਵਾਸੀਆਂ ਨੂੰ ਦਿੱਤੀ ਹੈ ਔਰ ਨਾਮ ਨਿਕਲੇ ਗਾਂਧੀ ਬ੍ਰਦਰ ਤੋਂ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ ਜੀ, ਬਹੁਤ ਮਿਹਨਤ ਕੀਤੀ ਸੀਗੀ। ਇਸ ਵਾਰ ਆਪਣੇ ਕੋਲ ਸੈਕਿੰਡ ਪ੍ਰਾਈਜ਼ ਕਰੋੜ ਦਾ ਆਇਆ ਲੋਹੜੀ ਮੱਕਰ ਸੰਕ੍ਰਾਂਤੀ ਬੰਪਰ 'ਚ, ਜਿਹਦਾ ਡਰਾਅ ਅੱਜ ਸੀਗਾ ਤੇ ਨੰਬਰ A series 'ਚ ਆਇਆ ਪੰਜ ਅੱਠ ਇੱਕ ਛੇ ਪੰਜ ਛੇ, ਇਹ ਜੋ ਕਿ ਗਾਂਧੀ ਬ੍ਰਦਰਸ ਲਾਟਰੀ ਲੁਧਿਆਣੇ ਤੋਂ ਵੇਚਿਆ ਗਿਆ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਵੀਰਾਂ ਨੂੰ। ਜਿਹਦਾ ਜਿਹਦਾ ਪ੍ਰਾਈਜ਼ ਆਇਆ, ਵਿਨਰ ਸਾਡੀ ਜਲਦੀ ਕੰਟੈਕਟ 'ਚ ਆਊਗਾ, ਜਲਦੀ ਮੀਡੀਆ 'ਚ ਲੈ ਕੇ ਆਵਾਂਗੇ।
ਤੇ ਲੱਗਦਾ ਜਿੱਦਾਂ ਵੀ ਲੋਹੜੀ ਬੰਪਰ ਹੋ ਗਿਆ, ਹਰ ਤਰ੍ਹਾਂ ਦਾ ਦੀਵਾਲੀ ਬੰਪਰ ਹੋ ਗਿਆ, ਦੁਸਹਿਰਾ ਬੰਪਰ ਹੋ ਗਿਆ ਤੇ ਸਿਕਸ ਮਾਰਤਾ। ਮੈਂ ਚੌਕੇ ਦੀ ਗੱਲ ਕੀਤੀ ਸੀ, ਸਿਕਸ ਮਾਰਤਾ ਤੁਸੀਂ ਇਸ ਵਾਰ।
ਬਿਲਕੁਲ, ਐਤਕੀ ਛੱਕਾ ਵੱਜਿਆ ਜੀ ਪੂਰਾ। ਸ਼ੁਰੂਆਤ ਹੋਈ ਆ ਕਰੋੜ ਦੇ ਨਾਲ, ਹਲੇ ਪੂਰਾ ਸਾਲ ਪਿਆ। ਐਤਕੀ ਬਾਰਾਂ ਦੇ ਬਾਰਾਂ ਨਾਮ ਕੱਢਣੇ ਆ, ਹਰ ਮਹੀਨੇ ਇੱਕ ਨਾਮ ਕੱਢਣਾ।
ਲਗਾਤਾਰ ਛੇ ਤਿਉਹਾਰਾਂ ਦਾ ਛੇ ਛੇ ਤੁਸੀਂ ਰਿਜ਼ਲਟ ਕੱਢਿਆ ਜੀ।
ਬਿਲਕੁਲ, ਲਗਾਤਾਰ ਛੇਵਾਂ ਪ੍ਰਾਈਜ਼ ਆਇਆ, ਬਹੁਤ ਵੱਡੀ ਗੱਲ ਹੈ। ਸ਼ਾਇਦ ਅੱਜ ਤੱਕ ਲਾਟਰੀ ਹਿਸਟਰੀ 'ਚ ਨਾ ਕੋਈ ਦਸ ਕਰੋੜ ਦਾ ਇਨਾਮ ਆਇਆ ਸੀ ਤੇ ਨਾ ਕਦੀ ਇਦਾਂ ਕਿਸੇ ਕੋਲ ਇਨਾਮ ਆਇਆ ਰਿਟੇਲਰ ਕੋਲੇ।
ਹਾਂਜੀ, ਕਿਹੜੀ ਜਗ੍ਹਾ ਨਿਕਲਿਆ ਨਾਮ ਤੇ ਉਹਨਾਂ ਨੇ ਪਤਾ ਲੱਗਿਆ ਜੀ?
ਹਲੇ ਇਹ ਦੱਸੂਗਾ ਥੋੜੇ, ਮਤਲਬ ਇੱਕ ਅੱਧੇ ਦਿਨ ਤੱਕ ਤੁਹਾਨੂੰ ਵਿਨਰ ਮਿਲਾਵਾਂਗੇ। ਇਹ ਥੋੜੀ ਇਹ ਜਿਹੜੀ ਡਿਟੇਲ ਹੁੰਦੀ ਹੈ, ਥੋੜੀ ਪਰਸਨਲ ਹੁੰਦੀ ਹੈ, ਦੱਸੀ ਨਹੀਂ ਜਾਂਦੀ ਕਿਉਂਕਿ ਇਨਾਮ ਦਾ ਮਸਲਾ।
ਤੇ ਡਿਟੇਲ ਕੀ ਹੈ ਭਾਜੀ ਜਿਹੜਾ ਰਿਜ਼ਲਟ ਨਿਕਲਿਆ?
ਰਿਜ਼ਲਟ ਨਿਕਲਿਆ ਜੀ ਸਾਡੇ ਕੋਲ, ਪਹਿਲਾਂ ਸੈਕਿੰਡ ਪ੍ਰਾਈਜ਼ ਆਇਆ ਕਰੋੜ ਦਾ ਤੇ ਪੰਜਵਾਂ ਪ੍ਰਾਈਜ਼ ਆਇਆ ਪੰਜ ਲੱਖ ਰੁਪਏ ਦਾ। ਵਿਨਰ ਜਲਦੀ ਲੈ ਕੇ ਆਵਾਂਗੇ ਦੋਨੋਂ।
ਦੋਨੋਂ ਦੇ ਪ੍ਰਾਈਜ਼ ਤੁਹਾਡੇ ਨਿਕਲੇ ਆ ਜੀ?
ਦੋਨੋਂ ਪ੍ਰਾਈਜ਼ ਆਇਆ ਜੀ ਗਾਂਧੀ ਬ੍ਰਦਰਜ਼ ਲਾਟਰੀ ਤੋਂ।
ਕਿ- ਕਿਹੜੀ ਜਗ੍ਹਾ ਭਾਜੀ ਇਹ proper?
Shop number ਪਚਵੰਜਾ, G T B market, clock tower, ਲੁਧਿਆਣੇ ਦੀ ਜਿਹੜੀ ਮੇਨ ਕਹਿੰਦੇ ਆ ਜਿੱਥੇ ਬਾਹਰ ਰਸ਼ ਲੱਗਿਆ ਹੋਇਆ, ਉਹੀ ਸਾਡੀ ਦੁਕਾਨ ਹੈ ਜੀ। ਹਾਂਜੀ,
ਲੱਗਦਾ ਵੀ ਲੁਧਿਆਣੇ 'ਚ ਠੇਕਾ ਲੈ ਲਿਆ ਲੱਡੂ ਵੰਡਣ ਦਾ।
ਚਲੋ ਬਾਬਾ ਮਿਹਰ ਕਰੀ ਜਾਵੇ, ਇਦਾਂ ਹੀ ਠੇਕਾ ਆਪਣੇ ਆਪਣੇ ਕੋਲ ਹੀ ਰਵੇ ਹਮੇਸ਼ਾ, ਕਿਸੇ ਹੋਰ ਕੋਲ ਨਾ ਜਾਵੇ।